ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸੰਤ ਗਿਆਨੀ ਜਰਨੈਲ ਸਿੰਘ ਜੀ ਦੇ ਅੰਮ੍ਰਿਤਪਾਨ ਕਰਨ ਬਾਰੇ ਅਤੇ ਉਹਨਾਂ ਦੇ ਜੀਵਨ ਦੇ ਨਾਲ ਜੁੜੀ ਹੋਈ ਇੱਕ ਛੋਟੀ ਜਿਹੀ ਘਟਨਾ ਬਾਰੇ, ਜੋ ਘਟਨਾ ਸਾਨੂੰ ਸਿਖਾਉਂਦੀ ਹੈ ਕਿ ਇੱਕ ਗੁਰਸਿੱਖ ਦਾ ਕਕਾਰਾਂ ਦੇ ਪ੍ਰਤੀ ਕਿੰਨਾ ਕੁ ਪ੍ਰੇਮ ਹੁੰਦਾ ਹੈ। ਅਤੇ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਆਪ ਤੱਕ ਜ਼ਰੂਰ ਪਹੁੰਚ ਸਕਣ। ਸੋ ਸ਼ੁਰੂ ਕਰਦੇ ਹਾਂ। 22 ਫਰਵਰੀ 1960 ਨੂੰ ਭਾਈ ਜਰਨੈਲ ਸਿੰਘ ਜੀ ਦਾ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਕੋਲੋਂ ਅੰਮ੍ਰਿਤਪਾਨ ਕਰਨਾ। ਇੱਕ ਵਾਰ ਸੰਤ ਭਿੰਡਰਾਂ ਵਾਲੇ ਜਥੇ ਸਮੇਤ ਇੱਕ ਮਹੀਨੇ ਲਈ ਪਿੰਡ ਆਏ ਤਾਂ ਪ੍ਰੋਗਰਾਮ ਦੇ ਅਖੀਰ ਦੇ ਵਿੱਚ ਜਦ 22 ਫਰਵਰੀ 1960 ਨੂੰ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਗਿਆ ਤਾਂ ਭਾਈ ਜਰਨੈਲ ਸਿੰਘ ਅਤੇ ਭਾਈ ਹਰਜੀਤ ਸਿੰਘ ਦੋਵਾਂ ਭਰਾਵਾਂ ਨੇ ਨਗਰ ਦੀਆਂ ਹੋਰ ਸੰਗਤਾਂ ਸਮੇਤ ਅੰਮ੍ਰਿਤ ਪਾਨ ਕਰ ਲਿਆ। ਅੰਮ੍ਰਿਤ ਛਕਣ ਵੇਲੇ ਪੰਜਾਂ ਪਿਆਰਿਆਂ ਤੋਂ ਮਿਲੀ ਸਿੱਖਿਆ ਨੇ ਮਨ ਵਿੱਚ ਹੋਰ ਵੀ ਪਰਪੱਕਤਾ ਪੈਦਾ ਕੀਤੀ। ਅੰਮ੍ਰਿਤ ਵੇਲੇ ਉੱਠਣਾ, ਦਿਨ ਚੜ੍ਹਨ ਤੋਂ ਪਹਿਲਾਂ ਨਿਤਨੇਮ ਕਰਨਾ ਅਤੇ ਫਿਰ ਘਰ ਦੇ ਕੰਮਕਾਜ ਕਰਦਿਆਂ ਸ੍ਰੀ ਜਪੁਜੀ ਸਾਹਿਬ ਜੀ ਦੇ ਪਾਠ ਲਗਾਤਾਰ ਕਰੀ ਜਾਣਾ ਉਹਨਾਂ ਦਾ ਰੋਜ਼ਾਨਾ ਦਾ ਨੇਮ ਬਣ ਗਿਆ। ਇੱਕ ਮਹੀਨੇ ਬਾਅਦ ਜਦੋਂ ਦਮਦਮੀ ਟਕਸਾਲ ਦਾ ਜਥਾ ਨਗਰ ਰੋਡੇ ਵਿੱਚੋਂ ਅਗਲੇ ਨਗਰਾਂ ਵਿੱਚ ਚਲਾ ਗਿਆ ਤਾਂ ਆਪ ਕਈ ਕਈ ਮੀਲ ਤੱਕ ਨੇੜਲੇ ਪਿੰਡਾਂ ਵਿੱਚ ਉਹਨਾਂ ਦੀ ਕਥਾ ਸੁਣਨ ਵਾਸਤੇ ਚਲੇ ਜਾਇਆ ਕਰਦੇ। ਜਦੋਂ ਸੰਤ ਮਹਾਂਪੁਰਖ ਪੰਡਾਲ ਵਿੱਚ ਕਥਾ ਕਰਦੇ ਤਾਂ ਸਿੱਖ ਸੰਗਤਾਂ ਬਹੁਤ ਸ਼ਰਧਾ ਨਾਲ ਉਹਨਾਂ ਵੱਲੋਂ ਕੀਤੀ ਜਾ ਰਹੀ ਕਥਾ ਵਿਖਿਆਨ ਨੂੰ ਧਿਆਨ ਨਾਲ ਸੁਣਦੀਆਂ। ਇੱਥੋਂ ਤੱਕ ਕਿ ਸਮੁੱਚੇ ਪੰਡਾਲ ਵਿੱਚ ਕੋਈ ਉੱਚੀ ਸਾਹ ਵੀ ਨਹੀਂ ਕੱਢਦਾ। ਮਹਾਂਪੁਰਖ ਦੀ ਨਾਮ ਸਿਮਰਨ ਦੀ ਕਮਾਈ, ਅਨੁਭਵੀ ਵਿਦਵਤਾ, ਬਹੁਤ ਹੀ ਸਾਦੇ ਅਤੇ ਗੰਭੀਰ ਢੰਗ ਦੇ ਨਾਲ ਗੁਰ ਇਤਿਹਾਸ, ਸਿੱਖ ਇਤਿਹਾਸ ਅਤੇ gurbani ਦੀ ਕੀਤੀ ਜਾਂਦੀ ਵਿਲੱਖਣ ਕਥਾ ਦਾ ਸੰਗਤਾਂ ਦੇ ਮਨ ਤੇ ਡੂੰਘਾ ਅਸਰ ਪੈਂਦਾ। ਘਰ ਵਿੱਚ ਖੇਤੀਬਾੜੀ ਦਾ ਕੰਮ ਕਰਦਿਆਂ ਉਹ ਜ਼ੋਰ ਵਾਲਾ ਕੰਮ ਕਰਨ ਨੂੰ ਪਹਿਲ ਦਿੰਦੇ ਸਨ ਤਾਂ ਕਿ ਸਰੀਰ ਦੀ ਵੱਧ ਤੋਂ ਵੱਧ ਕਸਰਤ ਹੋ ਸਕੇ ਅਤੇ ਖਾਧੀ ਹੋਈ ਖੁਰਾਕ ਹਜ਼ਮ ਹੋ ਸਕੇ। ਘਰ ਵਿੱਚ ਮੱਝਾਂ ਆਦਿਕ ਬਹੁਤ ਸਨ ਅਤੇ ਦੁੱਧ ਘਿਓ ਵੀ ਖੁੱਲ੍ਹਾ ਡੁੱਲ੍ਹਾ ਸੀ। ਭਾਈ ਜਰਨੈਲ ਸਿੰਘ ਜੀ ਡੀਲ ਡੌਲ ਖੁੱਲ੍ਹੀ ਹੋਣ ਕਾਰਨ ਚੰਗੀ ਖੁਰਾਕ ਖਾ ਲੈਂਦੇ ਸਨ। ਘਰ ਵਿੱਚ ਪਸ਼ੂਆਂ ਦਾ ਚਾਰਾ ਕੁਤਰਨ ਵਾਲੀ ਬਲਦਾਂ ਵਾਲੀ ਮਸ਼ੀਨ ਸੀ, ਪਰ ਅਕਸਰ ਹੀ ਉਹ ਹੱਥੀਂ ਚਾਰਾ ਕੁਤਰਦੇ ਸਨ ਅਤੇ ਨਾਲ-ਨਾਲ ਸਿਮਰਨ ਕਰੀ ਜਾਂਦੇ।
ਤਾਜ਼ਾ ਚੋਇਆ ਦੁੱਧ ਪੀਣਾ, ਗੁੜ ਖਾਣਾ ਅਤੇ ਗੰਨੇ ਚੂਪਣੇ ਉਹਨਾਂ ਦੀ ਮਨਭਾਉਂਦੀ ਖੁਰਾਕ ਸੀ। ਹਰ ਕਾ ਭਗਤ ਪ੍ਰਗਟ ਨਹੀਂ ਛਪੈ ਦੇ gurbani ਵਾਕ ਅਨੁਸਾਰ ਭਾਈ ਜਰਨੈਲ ਸਿੰਘ ਜੀ ਦੀ ਰੋਜ਼ ਦੀ ਰਹਿਣੀ ਅਤੇ ਹਰ ਸਮੇਂ ਬਾਣੀ ਪੜ੍ਹੇ ਜਾਣ ਦਾ ਆਂਢ ਗੁਆਂਢ ਵਿੱਚ ਵੀ ਪਤਾ ਲੱਗ ਗਿਆ। ਇਸ ਲਈ ਖੇਤਾਂ ਵਿੱਚ ਕੰਮ ਕਰਦਿਆਂ ਵੀ ਆਮ ਤੌਰ ਤੇ ਉਹਨਾਂ ਨੂੰ ਕੋਈ ਹਾਸਾ ਮਜ਼ਾਕ ਆਦਿ ਨਹੀਂ ਸੀ ਕਰਦਾ। ਜਦੋਂ ਕਦੇ ਉਹ ਖੇਤ ਤੋਂ ਘਰੇ ਜਾਂ ਘਰ ਤੋਂ ਖੇਤ ਜਾਂਦੇ ਤਾਂ ਰਸਤੇ ਦੇ ਵਿੱਚ ਮਿਲਣ ਵਾਲੇ ਨਗਰ ਦੇ ਇਸਤਰੀ ਪੁਰਸ਼ ਵੀ ਸਤਿਕਾਰ ਵਜੋਂ ਖਾਮੋਸ਼ ਹੋ ਕਰਕੇ ਉਹਨਾਂ ਦੇ ਕੋਲ ਦੀ ਲੰਘ ਜਾਂਦੇ। ਉਹ ਸੋਚਦੇ ਕਿ ਭਾਈ ਜਰਨੈਲ ਸਿੰਘ ਜੀ ਪਾਠ ਕਰਦੇ ਹੋਣਗੇ। ਵੈਸੇ ਵੀ ਪਿੰਡ ਦੇ ਗੁਰਦੁਆਰੇ ਵਿੱਚ ਗੁਰਪੁਰਬ ਜਾਂ ਕੋਈ ਹੋਰ ਵਿਸ਼ੇਸ਼ ਧਾਰਮਿਕ ਸਮਾਗਮ ਹੁੰਦਾ ਤਾਂ ਹਮੇਸ਼ਾ ਹੀ ਬੜੇ ਚਾਅ ਨਾਲ ਸੇਵਾ ਕਰਦੇ ਤੇ ਦੀਵਾਨ ਵਿੱਚ ਸੱਜ ਕੇ ਗੁਰਮਤਿ ਵਿਚਾਰਾਂ ਸੁਣਦੇ। ਭਾਈ ਜਰਨੈਲ ਸਿੰਘ ਅਤੇ ਭਾਈ ਹਰਜੀਤ ਸਿੰਘ ਦੋਵੇਂ ਭਰਾ ਬਲਦਾਂ ਵਾਲੀ ਹਵੇਲੀ ਵਿੱਚ ਸੌਂਇਆ ਕਰਦੇ। ਇੱਕ ਵਾਰੀ ਰਾਤ ਸਮੇਂ ਕੰਘਾ ਕਰਦਿਆਂ ਭਾਈ ਜਰਨੈਲ ਸਿੰਘ ਜੀ ਦਾ ਕੰਘਾ ਹੇਠਾਂ ਡਿੱਗ ਪਿਆ। ਹਨੇਰਾ ਹੋਣ ਕਾਰਨ ਕੰਘਾ ਲੱਭਿਆ ਨਾ। ਥੋੜ੍ਹੀ ਦੇਰ ਜਦ ਕੰਘਾ ਨਾ ਮਿਲਿਆ ਤਾਂ ਉਹ ਨੇੜੇ ਹੀ ਦੌਲਤ ਰਾਮ ਦੀ ਹੱਟੀ ਤੇ ਗਏ, ਜੋ ਕਿ ਇਸ ਪਸ਼ੂਆਂ ਵਾਲੀ ਹਵੇਲੀ ਦੇ ਨਾਲ ਹੀ ਲੱਗਦੀ ਸੀ। ਉਹਨਾਂ ਨੇ ਆਵਾਜ਼ ਮਾਰ ਕੇ ਦੁਕਾਨ ਦੇ ਮਾਲਕ ਦੌਲਤ ਰਾਮ ਨੂੰ ਦੱਸਿਆ ਕਿ ਮੇਰਾ ਕੰਘਾ ਡਿੱਗ ਪਿਆ ਹੈ, ਇਸ ਲਈ ਮੈਨੂੰ ਨਵਾਂ ਕੰਘਾ ਲੈ ਕੇ ਦਿਓ। ਦੌਲਤ ਰਾਮ ਉਸੇ ਸਮੇਂ ਆਪਣੇ ਮਕਾਨ ਦੀ ਛੱਤ ਉੱਪਰ ਸੌਂ ਰਿਹਾ ਸੀ। ਉਸ ਨੇ ਉੱਥੋਂ ਹੀ ਆਵਾਜ਼ ਦੇ ਕੇ ਕਿਹਾ, ਸਵੇਰੇ ਦੇ ਦੇਵਾਂਗਾ, ਹੁਣ ਤੁਸੀਂ ਘਰ ਨੂੰ ਜਾਵੋ ਅਤੇ ਸਵੇਰੇ ਆ ਕੇ ਕੰਘਾ ਲੈ ਜਾਇਓ। ਪਰ ਉਹ ਆਪਣੀ ਗੱਲ ਤੇ ਅੜੇ ਰਹੇ ਕਿ ਸਾਨੂੰ ਇਸੇ ਵੇਲੇ ਕੰਘਾ ਚਾਹੀਦਾ ਹੈ। ਜਦ ਦੌਲਤ ਰਾਮ ਆਪਣੇ ਮਕਾਨ ਤੋਂ ਥੱਲੇ ਨਾ ਉਤਰਿਆ ਤਾਂ ਭਾਈ ਹਰਜੀਤ ਸਿੰਘ ਅਤੇ ਜਰਨੈਲ ਸਿੰਘ ਆਪਣੇ ਘਰ ਵਾਪਸ ਚਲੇ ਗਏ ਅਤੇ ਇਸ ਗੱਲ ਨੂੰ ਭਾਈ ਜਰਨੈਲ ਸਿੰਘ ਜੀ ਨੇ ਆਪਣੇ ਮਨ ਵਿੱਚ ਰੱਖਿਆ ਕਿ ਸੇਠ ਨੇ ਸਾਡੀ ਗੱਲ ਨਹੀਂ ਮੰਨੀ। ਪਰ ਉਹ ਸਾਰੀ ਰਾਤ ਸੌਂ ਵੀ ਨਹੀਂ ਸਕੇ, ਕਿਉਂਕਿ ਮਰਿਆਦਾ ਅਨੁਸਾਰ ਅੰਮ੍ਰਿਤਧਾਰੀ ਸਿੰਘ ਲਈ ਪੰਜ ਕਕਾਰ ਧਾਰਨ ਕਰਕੇ ਰੱਖਣੇ ਬਹੁਤ ਜ਼ਰੂਰੀ ਹਨ। ਪੰਜ ਕਕਾਰਾਂ ਵਿੱਚੋਂ ਇੱਕ ਕਕਾਰ ਕੰਘਾ ਵਿਸਰ ਚੁੱਕਾ ਸੀ। ਇਸ ਲਈ ਉਹਨਾਂ ਨੇ ਸਵੇਰ ਵੇਲੇ ਜਲ ਪਾਣੀ ਵੀ ਨਹੀਂ ਛਕਿਆ। ਥੋੜ੍ਹਾ ਜਿਹਾ ਦਿਨ ਚੜ੍ਹਨ ਤੇ ਕੰਘਾ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਕੰਘਾ ਲੱਭ ਗਿਆ। ਫਿਰ ਭਾਈ ਜਰਨੈਲ ਸਿੰਘ ਜੀ ਨੇ ਕੰਘਾ ਧੋ ਕੇ ਕੇਸਾਂ ਵਿੱਚ ਰੱਖਿਆ, ਜਪਜੀ ਸਾਹਿਬ ਜੀ ਦੇ ਪਾਠ ਉਪਰੰਤ ਅਰਦਾਸ ਕੀਤੀ ਅਤੇ ਫਿਰ ਜਲ ਪਾਣੀ ਛਕਿਆ। ਦਿਨ ਚੜ੍ਹਦਿਆਂ ਰੋਜ਼ਾਨਾ ਦੀ ਤਰ੍ਹਾਂ ਪਸ਼ੂਆਂ ਖਾਤਰ ਚਾਰਾ ਲਿਆਉਣ ਲਈ ਗੱਡਾ ਜੋੜ ਕੇ ਖੇਤ ਨੂੰ ਜਾਣ ਵਾਸਤੇ ਤਿਆਰ ਹੋਏ। ਪਿੰਡ ਦੀ ਨਿਆਈਂ ਵਿੱਚ ਖੇਤ ਹੋਣ ਕਾਰਨ ਛੇਤੀ ਹੀ ਗੱਡਾ ਖੇਤ ਪਹੁੰਚ ਗਿਆ। ਪਹੁੰਚਦਿਆਂ ਹੀ ਵੇਖਿਆ ਕਿ ਸੇਠ ਦੌਲਤ ਰਾਮ ਸਾਹਮਣੇ ਆ ਰਿਹਾ ਹੈ।
ਉਸ ਨਾਲ ਇਸ ਗੱਲ ਤੇ ਥੋੜ੍ਹੀ ਗਰਮਾ ਗਰਮੀ ਹੋਈ ਕਿ ਤੂੰ ਰਾਤ ਸਾਨੂੰ ਕੰਘਾ ਕਿਉਂ ਨਹੀਂ ਦਿੱਤਾ? ਤਾਂ ਦੌਲਤ ਰਾਮ ਨੇ ਕਿਹਾ ਕਿ ਭਾਈ ਜਰਨੈਲ ਸਿੰਘ, ਮੈਥੋਂ ਗਲਤੀ ਹੋ ਗਈ, ਅੱਗੇ ਤੋਂ ਤੈਨੂੰ ਕਿਸੇ ਵਸਤੂ ਲਈ ਮੈਂ ਜਵਾਬ ਨਹੀਂ ਦੇਵਾਂਗਾ। ਤਾਂ ਭਾਈ ਜਰਨੈਲ ਸਿੰਘ ਨੇ ਕਿਹਾ, ਸੇਠ ਜੀ, ਗੱਲ ਕਿਸੇ ਵਸਤੂ ਦੀ ਨਹੀਂ, ਰਾਤੀਂ ਮੇਰਾ ਕੰਘਾ ਗੁੰਮ ਹੋ ਗਿਆ ਸੀ, ਜੋ ਕਿ ਪੰਜਾਂ ਕਕਾਰਾਂ ਵਿੱਚੋਂ ਇੱਕ ਹੈ। ਇਸ ਲਈ ਬਹੁਤ ਜ਼ਰੂਰੀ ਸੀ ਕਿ ਜਿੱਥੋਂ ਵੀ ਮਿਲੇ ਮੈਂ ਕੰਘਾ ਪ੍ਰਾਪਤ ਕਰਾਂ, ਪਰ ਤੁਹਾਡੇ ਕੋਲ ਇਹ ਕੰਘਾ ਹੁੰਦਿਆਂ ਹੋਇਆਂ ਵੀ ਤੁਸੀਂ ਸਾਨੂੰ ਦੇਣ ਤੋਂ ਜਵਾਬ ਦਿੱਤਾ ਹੈ, ਇਸ ਲਈ ਅੱਗੇ ਤੋਂ ਮੈਂ ਤੁਹਾਡੀ ਦੁਕਾਨ ਤੇ ਨਹੀਂ ਆਵਾਂਗਾ। ਦੌਲਤ ਰਾਮ ਜਾਂਦਿਆਂ ਹੀ ਇਹਨਾਂ ਦੇ ਪਿਤਾ ਪਾਸ ਪਹੁੰਚਿਆ, ਜੋ ਉਸ ਸਮੇਂ ਨਗਰ ਦੇ ਸਰਪੰਚ ਵੀ ਸਨ। ਉਹਨਾਂ ਨੂੰ ਸਾਰੀ ਗੱਲ ਦੱਸੀ ਕਿ ਤੁਹਾਡੇ ਮੁੰਡਿਆਂ ਨੇ ਮੇਰੇ ਨਾਲ ਖਾਮਖਾਹ ਹੀ ਝਗੜਾ ਕੀਤਾ ਹੈ। ਸੇਠ ਦੀ ਸਾਰੀ ਗੱਲ ਸੁਣ ਕੇ ਬਾਬਾ ਜੋਗਿੰਦਰ ਸਿੰਘ ਨੇ ਭਾਈ ਜਰਨੈਲ ਸਿੰਘ ਜੀ ਕੋਲ ਸੱਦਿਆ ਅਤੇ ਪੁੱਛਿਆ ਕਿ ਕੀ ਗੱਲ ਹੋਈ ਸੀ, ਸੇਠ ਦੌਲਤ ਰਾਮ ਨਾਲ ਝਗੜਾ ਕਿਸ ਗੱਲ ਦਾ ਹੋਇਆ ਹੈ? ਤਾਂ ਉਹਨਾਂ ਨੇ ਰਾਤ ਵਾਲੀ ਸਾਰੀ ਗੱਲ ਦੱਸੀ। ਇਸ ਤੋਂ ਬਾਅਦ ਬਾਬਾ ਜੋਗਿੰਦਰ ਸਿੰਘ ਜੀ ਨੇ ਸੇਠ ਨੂੰ ਕਕਾਰਾਂ ਦੀ ਮਹੱਤਤਾ ਬਾਰੇ ਸਮਝਾਉਂਦਿਆਂ ਕਿਹਾ ਕਿ ਜੋ ਗੱਲ ਜਰਨੈਲ ਸਿੰਘ ਨੇ ਦੱਸੀ ਹੈ ਉਸ ਮੁਤਾਬਕ ਇਹ ਸੱਚਾ ਹੈ। ਫਿਰ ਦੋਵਾਂ ਨੂੰ ਸਮਝਾ ਕੇ ਆਪਸ ਵਿੱਚ ਸੁਲ੍ਹਾ ਕਰਵਾ ਦਿੱਤੀ। ਉਪਰੋਕਤ ਘਟਨਾ ਤੋਂ ਸਾਬਤ ਹੁੰਦਾ ਹੈ ਕਿ ਭਾਈ ਜਰਨੈਲ ਸਿੰਘ ਜੀ ਦੇ ਮਨ ਵਿੱਚ ਸਿੱਖੀ ਅਸੂਲਾਂ ਪ੍ਰਤੀ ਸੁਚੇਤਤਾ ਅਤੇ ਦ੍ਰਿੜਤਾ ਰੋਮ-ਰੋਮ ਵਿੱਚ ਰਚੀ ਹੋਈ ਸੀ। ਇਸ ਲਈ ਅਜਿਹੀ ਘਟਨਾ ਨੂੰ ਕੱਟੜਤਾ ਜਾਂ ਈਰਖਾ ਭਰਪੂਰ ਬਿਲਕੁਲ ਨਹੀਂ ਸਮਝਣਾ ਚਾਹੀਦਾ। ਉਹਨਾਂ ਦੇ ਮਨ ਵਿੱਚ ਕਿੰਨੀ ਹਲੀਮੀ ਅਤੇ ਕਿੰਨੀ ਨਿਮਰਤਾ ਸੀ, ਇਸ ਬਾਰੇ ਵੀ ਉਹਨਾਂ ਨਾਲ ਜੁੜਿਆ ਹੋਇਆ ਇੱਕ ਅਹਿਮ ਬਿਰਤਾਂਤ ਅੱਗੇ ਵਰਣਨ ਕਰਾਂਗੇ ਕਿ ਕਿੰਨੀ ਕੁ ਉਹਨਾਂ ਦੇ ਮਨ ਦੇ ਵਿੱਚ ਹਿੰਦੂ ਪਰਿਵਾਰਾਂ ਦੇ ਪ੍ਰਤੀ ਪ੍ਰੇਮ ਭਾਵਨਾ ਤੇ ਸਨੇਹ ਵਾਰਤਾ ਸੀ। ਉਹ ਅਗਲੀ ਵੀਡੀਓ ਦੇ ਵਿੱਚ ਆਪਾਂ ਸਾਂਝਾ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ।